ਚੰਡੀਗੜ੍ਹ ਦੇ ਲੋਕ ਦੂਜੇ ਸੂਬਿਆਂ ਦੇ ਵਾਂਗ ਜਾਂ ਕਹਿ ਸਕਦੇ ਹੋ ਕਿ ਦੂਜੇ ਰਾਜਾਂ ਦੇ ਵਾਂਗ ਹੁਣ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ, ਕਿਉਂਕਿ ਇੱਕ ਤੋਂ ਬਾਅਦ ਇੱਕ ਵਾਰਦਾਤ ਇੱਥੇ ਦੇਖੀ ਜਾ ਰਹੀ ਹੈ ਤੇ ਮਿੰਟਾਂ ਸਕਿੰਟਾਂ ਵਿੱਚ ਹਮਲਾਵਰ ਗੋਲੀਆਂ ਚਲਾ ਕੇ ਫਰਾਰ ਹੋ ਰਹੇ ਨੇ। ਤੇ ਹੁਣ ਤੱਕ ਚੰਡੀਗੜ੍ਹ ਪੁਲਿਸ ਤਿੰਨ ਵੱਡੀਆਂ ਵਾਰਦਾਤਾਂ 'ਚ ਫਾਇਰਿੰਗ ਕਰਨ ਵਾਲਿਆਂ ਨੂੰ ਕਾਬੂ ਕਰਨ ਵਿੱਚ ਨਾਕਾਮਯਾਬ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਸਵਾਲ ਖੜੇ ਹੋ ਰਹੇ ਹੈ ਕਿ ਦੂਜੇ ਰਾਜਾਂ ਵਾਂਗ ਕੀ ਹੁਣ ਚੰਡੀਗੜ੍ਹ ਵੀ ਸੁਰੱਖਿਅਤ ਨਹੀਂ ਰਿਹਾ? ਤਾਂ ਤਾਜ਼ਾ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਬੀਤੀ ਦੇਰ ਰਾਤ ਇੱਕ ਨੌਜਵਾਨ ਆਪਣੀ ਫੋਰਚੂਨਰ ਗੱਡੀ ਵਿੱਚ ਜਿੰਮ ਲਗਾਉਣ ਤੋਂ ਬਾਅਦ ਘਰ ਨੂੰ ਵਾਪਸ ਜਾ ਰਿਹਾ ਸੀ, ਤਾਂ ਪਿੱਛੋਂ ਇੱਕ ਗੱਡੀ ਆਂਦੀ ਹੈ ਤੇ ਉਸ ਵੱਲੋਂ ਫੋਰਚੂਨਰ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਤੇ ਇਸ ਵਿੱਚ ਇਹ ਨੌਜਵਾਨ ਵਾਲ-ਵਾਲ ਬਚਦਾ ਹੈ ਅਤੇ ਜਾਨੀ ਨੁਕਸਾਨ ਤੋਂ ਬਚਾ ਰਹਿੰਦਾ ਹੈ। ਪਰ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਕਦੋਂ ਤੱਕ ਇਹ ਵਾਰਦਾਤਾਂ ਹੁੰਦੀਆਂ ਰਹਿਣਗੀਆਂ, ਕਿਉਂਕਿ ਹੁਣ ਤੱਕ ਤਿੰਨ ਦਿਨਾਂ ਦੇ ਵਿੱਚ ਤਿੰਨ ਵੱਡੀਆਂ ਵਾਰਦਾਤਾਂ ਦੇਖੀਆਂ ਗਈਆਂ ਨੇ। ਤਾਂ ਪਹਿਲੀ ਪੀਜੀਆਈ ਦੇ ਕੋਲ ਫਾਇਰਿੰਗ ਹੁੰਦੀ ਆ ਜਦੋਂ ਵੱਡੀ ਵਾਰਦਾਤ ਪਹਿਲਾਂ ਸਾਹਮਣੇ ਆਉਂਦੀ ਆ, ਤਾਂ ਦੂਜੀ ਵੱਡੀ ਵਾਰਦਾਤ ਉਦੋਂ ਸਾਹਮਣੇ ਆਉਂਦੀ ਆ ਜਦੋਂ ਛਪੰਜਾ ਸੈਕਟਰ 'ਚ ਇੱਕ ਘਰ ਤੇ ਫਾਇਰਿੰਗ ਕੀਤੀ ਜਾਂਦੀ ਹੈ। ਤੇ ਇਸ ਫਾਇਰਿੰਗ ਤੋਂ ਬਾਅਦ ਜਿੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਉਕਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਨਾ ਸੀ, ਉਹਨਾਂ ਦੀ ਭਾਲ 'ਚ ਲੱਗੀ ਹੋਈ ਜ਼ਰੂਰ ਹੈ ਪੁਲਿਸ, ਪਰ ਹੁਣ ਤੱਕ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਪਰ ਉਧਰ ਰਾਤ ਦੇਖਿਆ ਗਿਆ ਹੈ ਕਿ ਡੱਡੂ ਮਾਜਰਾ 'ਚ ਜਦੋਂ ਨੌਜਵਾਨ ਜਿੰਮ ਲਗਾ ਕੇ ਘਰ ਨੂੰ ਵਾਪਸ ਜਾ ਰਿਹਾ ਸੀ, ਫੋਰਚੂਨਰ ਤੇ ਜਿਹੜੀ ਆ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਤੇ ਨੌਜਵਾਨ ਆ ਜਿਹੜਾ ਇਸ ਘਟਨਾ ਵਿੱਚ ਵਾਲ-ਵਾਲ ਬਚਦਾ ਹੈ। ਤੇ ਇਸੇ ਦੇ ਚੱਲਦਿਆਂ ਹੁਣ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਆਖਰਕਾਰ ਕਦੋਂ ਤੱਕ ਇਹ ਵਾਰਦਾਤਾਂ ਜਿਹੜੇ ਆ, ਇਹ ਵਾਰਦਾਤਾਂ ਦਾ ਸਿਲਸਿਲਾ ਉਹ ਜਾਰੀ ਰਹੇਗਾ। ਅਤੇ ਜੇਕਰ ਦੇਖਿਆ ਜਾਵੇ ਕਿ ਹੁਣ ਤੱਕ ਇਹ ਤਿੰਨ ਵੱਡੀਆਂ ਵਾਰਦਾਤਾਂ ਨੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਤੇ ਵੱਡੇ ਸਵਾਲ ਆ ਜਿਹੜੇ ਉਹ ਖੜੇ ਕਰਕੇ ਰੱਖ ਦਿੱਤੇ ਨੇ। ਤਾਂ ਦੇਖਿਆ ਗਿਆ ਹੈ ਕਿ ਥਾਣਾ ਗਿਆਰਾਂ ਵਿੱਚ ਦੇ ਅਧੀਨ ਆਉਂਦੇ ਇਸ ਏਰੀਏ ਵਿੱਚ ਜਦੋਂ ਇਹ ਨੌਜਵਾਨ ਪਹੁੰਚਦਾ ਹੈ, ਯਾਨੀ ਕਿ ਡੱਡੂ ਮਾਜਰਾ 'ਚ ਜਿਹੜਾ ਇਹ ਗਿਆਰਾਂ ਗਿਆਰਾਂ ਨੰਬਰ ਥਾਣਾ ਹੈ ਅਤੇ ਇਸ ਥਾਣੇ ਦੇ ਅਧੀਨ ਆਉਂਦੇ ਇਸ ਡੰਪਿੰਗ ਗਰਾਊਂਡ ਸਾਈਡ ਤੋਂ ਜਦੋਂ ਇਹ ਨੌਜਵਾਨ ਆ ਰਿਹਾ ਸੀ ਤਾਂ ਉੱਥੇ ਗੱਡੀ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਤੇ ਫੋਰਚੂਨਰ ਤੇ ਜਿਹੜੇ ਆ ਫਾਇਰ ਕੀਤੇ ਜਾਂਦੇ ਆ ਤੇ ਫੋਰਚੂਨਰ 'ਚ ਸਵਾਰ ਜਿਹੜਾ ਨੌਜਵਾਨ ਸੀਗਾ ਉਹ ਇਸ ਹਮਲੇ 'ਚ ਬਾਲ-ਬਾਲ ਬਚਿਆ। ਤੇ ਹੁਣ ਸਭ ਤੋਂ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਵਿੱਚ ਹੁਣ ਇੱਕ ਤੋਂ ਬਾਅਦ ਇੱਕ ਵਾਰਦਾਤ ਵਾਪਰ ਰਹੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਨੂੰ ਹੁਣ ਤੱਕ ਪੁਲਿਸ ਪ੍ਰਸ਼ਾਸਨ ਗ੍ਰਿਫਤਾਰ ਕਰ ਨਹੀਂ ਸਕਿਆ, ਜਦੋਂ ਤੱਕ ਇਹ ਜਾਣਕਾਰੀ ਸਾਹਮਣੇ ਆਈ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਕਿਸੇ ਸਮੇਂ ਗੱਲਾਂ ਹੁੰਦੀਆਂ ਸੀ, ਕਿਸੇ ਸਮੇਂ ਚੰਡੀਗੜ੍ਹ ਪੁਲਿਸ ਪੁਲਿਸ ਪ੍ਰਸ਼ਾਸਨ ਦਾ ਇੰਨਾ ਕੁ ਰੋਹਬ ਸੀਗਾ ਕਿ ਲੋਕ ਥਰ-ਥਰ ਕੰਬਦੇ ਸੀ ਚੰਡੀਗੜ੍ਹ ਪੁਲਿਸ ਦਾ ਨਾਂ ਲੈਣ ਤੋਂ, ਕਿਉਂਕਿ ਚੰਡੀਗੜ੍ਹ ਪੁਲਿਸ ਜਦੋਂ ਕੋਈ ਵੀ ਵਾਰਦਾਤ ਹੁੰਦੀ ਸੀ ਤਾਂ ਨਾਲ ਦੀ ਨਾਲ ਉਸ ਤੇ ਐਕਸ਼ਨ ਲੈਂਦਿਆਂ ਉਕਤ ਦੋਸ਼ੀਆਂ ਨੂੰ ਕਾਬੂ ਕਰ ਲੈਂਦੀ ਸੀ, ਪਰ ਇੱਥੇ ਜਿਹੜੇ ਤਿੰਨ ਇਹ ਮਸਲੇ ਸਾਹਮਣੇ ਆਏ ਨੇ, ਇਹਨਾਂ ਨੇ ਜ਼ਰੂਰ ਹੈਰਾਨ ਕਰਕੇ ਰੱਖ ਦਿੱਤਾ ਹੈ ਕਿ ਆਖਰਕਾਰ ਹੁਣ ਤੱਕ ਪੁਲਿਸ ਪ੍ਰਸ਼ਾਸਨ ਦੇ ਹੱਥ ਉਹਨਾਂ ਦੋਸ਼ੀਆਂ ਤੱਕ ਕਿਉਂ ਨਹੀਂ ਪਹੁੰਚ ਸਕੇ ਜਿਹੜੇ ਆਰਾਮ ਨਾਲ ਕਿਸੇ ਘਰ ਤੇ ਫਾਇਰਿੰਗ ਕਰ ਜਾਂਦੇ ਆ ਤੇ ਪੀਜੀਆਈ ਦੇ ਨੇੜੇ ਫਾਇਰਿੰਗ ਕਰ ਜਾਂਦੇ ਆ, ਤਾਂ ਉੱਥੇ ਹੀ ਉਕਤ ਨੌਜਵਾਨ ਤੇ ਫਾਇਰਿੰਗ ਕਰਕੇ ਫਰਾਰ ਹੋਏ ਨੇ। ਤਾਂ ਦੇਖਣਾ ਹੋਵੇਗਾ ਕਿ ਕਦੋਂ ਤੱਕ ਹੁਣ ਪੁਖਤਾ ਸੁਰੱਖਿਆ ਦੇ ਪ੍ਰਬੰਧ ਆ ਜਿਹੜੇ ਚੰਡੀਗੜ੍ਹ ਵਿੱਚ ਮੁੜ ਤੋਂ ਕਾਇਮ ਹੋਣਗੇ ਤੇ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਗੇ।